ਮੈਨੇਜਰ ਸਾਹਿਬ, ਆਪਣਾ ਨਾਮ ਦੱਸ ਕੇ ਔਰ ਕਿੰਨੇ ਦੀ ਠੱਗੀ ਜਿਹੜੀ ਤੁਹਾਡੇ ਨਾਲ ਹੋ ਚੁੱਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਪ੍ਰੀਤ ਸਿੰਘ, ਮੈਨੇਜਰ ਸਰਾਵਾਂ। ਮੇਰੇ ਕੋਲ ਅ, ਦਰਬਾਰ ਸਾਹਿਬ ਨਾਲ ਸੰਬੰਧਿਤ ਜਿਹੜੀਆਂ ਸਰਾਵਾਂ, ਉਹਨਾਂ ਦੀ ਮੈਨੇਜਮੈਂਟ ਮੇਰੇ ਕੋਲ ਆ ਤੇ ਇਹਦੇ 'ਚ ਜਿਹੜੀਆਂ ਸਾਡੀਆਂ ਕੋਈ ਦੋ ਨਾ- ਜਿਹੜੀਆਂ ਸਰਾਵਾਂ ਆਨਲਾਈਨ ਆ, ਮਾਤਾ ਗੰਗਾ ਜੀ ਨਿਵਾਸ ਤੇ ਸਾਰਾਗੜ੍ਹੀ ਨਿਵਾਸ। ਸਾਰਾਗੜ੍ਹੀ ਨਿਵਾਸ ਜਿਹੜੀ ਆ, ਉੱਥੇ ਪਹਿਲਾਂ ਵੀ ਅੱਠ ਮਹੀਨੇ ਪਹਿਲਾਂ ਜਿਹੜੀ ਸਾਈਬਰ ਠੱਗ ਨੇ ਠੱਗੀ ਮਾਰੀ ਸੀ, ਉਹਦੀ ਕੰਪਲੇਂਟ ਆ ਚੁੱਕੀ ਸੀ। ਉਹਦੇ ਤੇ ਤਕਰੀਬਨ ਕਾਰਵਾਈ ਪੁਲਿਸ ਨੇ ਕਰਦਿਆਂ ਉਹਦਾ ਅਕਾਊਂਟ ਬੰਦ ਜ਼ਰੂਰ ਹੋਇਆ, ਪਰ ਬੰਦਾ ਟਰੇਸ ਨਹੀਂ ਹੋਇਆ। ਹੁਣ ਵੀ ਆ ਚਾਰ ਪੰਜ ਦਿਨ ਤੋਂ ਲਗਾਤਾਰ ਸਾਡੇ ਕੋਲ ਕੰਪਲੇਂਟ, ਦਸ ਕੰਪਲੇਂਟ ਆ ਚੁੱਕੀਆਂ ਨੇ ਤੇ ਕਾਫੀ ਉਹ ਜਿਹੜੇ ਆਪਣੇ ਕਿਊ ਆਰ ਕੋਡ ਦੇ ਥਰੂ ਪੈਸੇ ਜਿਹੜੇ ਆਪਣੇ ਅਕਾਊਂਟ 'ਚ ਪਵਾ ਚੁੱਕਾ। ਉਹ ਵੈਬ ਆਪਣਾ WhatsApp ਤੇ ਨੰਬਰ ਜਾਰੀ ਕਰਦਾ, WhatsApp ਤੇ ਉਹਨੂੰ ਕਾਲ ਹੁੰਦੀ, ਜਦੋਂ ਉਹ ਪੈਸੇ ਪਵਾ ਲੈਂਦਾ, WhatsApp number ਬੰਦ ਕਰ ਦਿੰਦਾ ਤੇ ਸੰਗਤਾਂ ਨੂੰ ਗੁੰਮਰਾਹ ਕਰੀ ਜਾਂਦਾ। ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਚੱਲਦੀਆਂ, ਜਿਹੜੀਆਂ ਸਾਡੀਆਂ ਆਨਲਾਈਨ ਬੁਕਿੰਗ ਦੀਆਂ ਸਾਈਟ ਆ, ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ ਤਾਂ ਜੋ ਲੋਕ ਠੱਗੀ ਦਾ ਸ਼ਿਕਾਰ ਨਾ ਹੋਣ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਸਾਈਬਰ ਠੱਗ ਦੇ ਪਹਿਲਾਂ ਵੀ ਸ਼ਿਕਾਰ ਬਣ ਚੁੱਕੇ ਨੇ ਔਰ ਛੁੱਟੀਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਹੋਰ ਵੀ ਸ਼ਿਕਾਰ ਬਣ ਸਕਦੇ ਨੇ ਲੋਕ?
ਐਕਚੁਅਲੀ ਗੁਰੂ ਘਰ ਜਿਹੜੇ ਆ ਸੌਫਟ ਕਾਰਨਰ ਹੁੰਦੇ ਆ, ਜਿਹੜੀ ਸੰਗਤਾਂ ਨੂੰ ਜਲਦੀ ਗੁੰਮਰਾਹ ਜਿਹੜੇ ਸਾਈਬਰ ਠੱਗ ਕਰ ਲੈਂਦੇ ਹਨ। ਸੰਗਤਾਂ ਜਿਹੜੀਆਂ ਠੱਗੀ ਦਾ ਸ਼ਿਕਾਰ ਛੇਤੀ ਹੋ ਜਾਂਦੀਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਹੈ ਕਿ ਇੱਥੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਅਤੇ ਇੱਥੇ ਸਖਤ ਕਾਰਵਾਈ ਇਹੋ ਜਿਹੀ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਕੋਈ ਇਹੋ ਜਿਹਾ ਠੱਗ ਪੈਦਾ ਨਾ ਹੋ ਸਕੇ।
ਔਰ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ?
ਸੀਪੀ ਸਾਹਿਬ ਨੇ ਤੇ ਜਿਹੜੇ ਆ ਆਪਣੇ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਅ, ਪੂਰਾ ਸਾਨੂੰ ਵਿਸ਼ਵਾਸ ਦਵਾਇਆ ਕਿ ਤੇ ਇਮੀਡੀਏਟਲੀ ਕਾਰਵਾਈ ਹੋਊਗੀ। ਸਾਈਬਰ ਸੈੱਲ ਇਹਨਾਂ ਦੇ ਕੋਈ ਹੈਗੇ ਜਿਹੜੇ, ਉਹਨਾਂ ਦੇ ਥਰੂ ਇਹ ਸਾਈਬਰ ਠੱਗ ਜਲਦੀ ਹੀ ਅ, ਲੱਭ ਕੇ ਉਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। Thank you.
Sir, जो आज अ, एक कंप्लेंट दी गई है एस जी पी सी की तरफ से, क्या कंप्लेंट है और किस चीज़ की कंप्लेंट जो है वो दी गई है?
एक कंप्लेंट दी गई है आज जनरल मैनेजर सारागढ़ी सरा से की तरफ से। उन्होंने हमें कंप्लेंट में लिखा है कि जो भी कोई सारागढ़ी सरा के कमरे जो बुक कराते हैं, उनके कमरे नहीं बुक हो रहे और पैसे और के अकाउंट में जा रहे हैं। क्यू आर कोड वगैरह ऑनलाइन दिया हुआ है, तो वो हम वेरीफाई करते हैं कि कौन ऐसे फ्रॉड कर रहा है। तो अभी कंप्लेंट आई है एंड और हम उसको साइबर विंग में भेज के उसकी पूरी जांच पड़ताल करेंगे।
क्या सर, लगता नहीं सॉफ्ट टारगेट है, क्योंकि छुट्टियां पड़ चुकी है गर्मियों की, इसीलिए लोग जो है ऐसे काम जो कर रहे हैं, साइबर क्राइम से खास तौर पर?
देखो, ये सारे जगह, काफी जगह पर फ्रॉड हो रहे हैं, जैसे अमेज़न वगैरह पे भी और भी कई जगहों पे फॉल्स क्यू आर कोड दे के या फॉल्स वेबसाइट बना के। तो पंजाब पुलिस ने काफ़ी हद तक काफ़ी साइबर क्राइम केसेस सॉल्व किए हैं और सक्सेसफुल भी रही है काफ़ी हद तक। और अ, हम ये भी अ, मुझे यकीन है कि हम ये भी सॉल्व करेंगे।
सर, केस रजिस्टर कर लिया गया है अभी?
नहीं, अभी तो कंप्लेंट आई है।
जी।
हाँ जी।
तो सर, कब तक केस रजिस्टर हो जाएगा, कब तक ये लोग जो पकड़े जा सकते हैं?
अभी बस मार्क कर दिए साइबर विंग को।
जी।
तो आ, जैसे जो भी आगे प्रोग्रेस होगी केस की, we let you know.
Sir, लोगों को क्या अपील करना चाहेंगे?
लोगों को यही अपील करना चाहूंगा कि थोड़ा अपना सतर्क रहें थोड़ा वेरीफाई करके पैसे डालें। कल सारागढ़ी सरा में नहीं, वैसे भी अ, जहाँ पे भी ऑनलाइन आप शॉपिंग या ऑनलाइन ट्रांजैक्शंस कुछ भी ऑनलाइन करते हैं, जहाँ पे मनी की इन्वॉल्वमेंट है, अपना एड्रेस और credit card number, debit card number थोड़ा ध्यान से दें वहाँ पे।
Thank you so much.